ਅੱਜ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਸਥਿਤ ਇੱਕ ਨਿੱਜੀ ਕਾਲਜ 'ਚ ਹੁਸ਼ਿਆਰਪੁਰ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੌਮੀ ਸੜਕ ਸੁਰੱਖਿਆ ਮਹੀਨੇ ਤਹਿਤ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ, SSP ਸੁਰਿੰਦਰ ਲਾਂਬਾ, ਆਰਟੀਏ ਰਵਿੰਦਰ ਸਿੰਘ ਗਿੱਲ ਅਤੇ ਐਸਪੀ ਮੇਜਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਜਿੱਥੇ DC ਕੋਮਲ ਮਿੱਤਲ ਅਤੇ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਵਿਦਿਆਰਥੀਆਂ ਨੂੰ ਸੜਕ ਸੁਰੱਖਿਆ ਮੁਹਿੰਮ ਤਹਿਤ ਜਾਗਰੂਕ ਕੀਤਾ ਗਿਆ, ਉੱਥੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਨਵੇਂ ਬੈਰੀਕੇਡ, ਟਾਰਚਾਂ ਅਤੇ ਰਿਫਲੈਕਟਿਵ ਜੈਕਟਾਂ ਸਮੇਤ ਹੋਰ ਵੀ ਜ਼ਰੂਰਤ ਦਾ ਸਮਾਨ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ DC ਕੋਮਲ ਮਿੱਤਲ ਨੇ ਦੱਸਿਆ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਕੌਮੀ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਹੈ, ਜੋ ਕਿ ਚੌਦਾਂ ਫਰਵਰੀ ਨੂੰ ਖਤਮ ਹੋਵੇਗਾ, ਤਾਂ ਇਸ ਦੌਰਾਨ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸੜਕ ਸੁਰੱਖਿਆ ਤਹਿਤ ਵਿਸ਼ੇਸ਼ ਤੌਰ ਤੇ ਜਾਗਰੂਕ ਕਰਨ ਲਈ ਵੱਖ-ਵੱਖ ਮੁਹਿੰਮਾਂ ਦੀ ਸ਼ੁਰੂਆਤ ਕੀਤੀ ਗਈ ਸੀ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸੜਕੀ ਨਿਯਮਾਂ ਦੀ ਪਾਲਣਾ ਕਰਨ ਤੇ ਇਸ ਤਰ੍ਹਾਂ ਕਰਨ ਨਾਲ ਅਸੀਂ ਆਪਣੀ ਅਤੇ ਦੂਜਿਆਂ ਦੀ ਜਾਨ ਨੂੰ ਜ਼ੋਖਮ 'ਚ ਪਾਉਣ ਤੋਂ ਬਚਾ ਸਕਦੇ ਹਾਂ। ਇਸ ਦੌਰਾਨ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਇਸ ਮੁਹਿੰਮ ਤਹਿਤ ਲਗਾਤਾਰ ਪੁਲਿਸ ਪ੍ਰਸ਼ਾਸਨ ਆਮ ਲੋਕਾਂ ਨੂੰ ਜਾਗਰੂਕ ਕਰਨ ਤੇ ਲੱਗਿਆ ਹੋਇਆ ਸੀ ਤੇ ਪੁਲਿਸ ਨੂੰ ਆਮ ਜਨਤਾ ਦਾ ਕਾਫੀ ਜ਼ਿਆਦਾ ਸਹਿਯੋਗ ਵੀ ਮਿਲਿਆ। ਉਹਨਾਂ ਦੱਸਿਆ ਕਿ ਸੜਕੀ ਨਿਯਮਾਂ ਦੀ ਪਾਲਣਾ ਕਰਨਾ ਹਰ ਇੱਕ ਵਿਅਕਤੀ ਦਾ ਮੌਲਿਕ ਕਰਤੱਵ ਹੈ ਤੇ ਸਾਨੂੰ ਸਾਰਿਆਂ ਨੂੰ ਵੀ ਕਦੇ ਵੀ ਗਲਤ ਢੰਗ ਨਾਲ ਡਰਾਈਵਿੰਗ ਕਰਕੇ ਆਪਣੀ ਜਾਨ ਨੂੰ ਖਤਰੇ 'ਚ ਨਹੀਂ ਪਾਉਣਾ ਚਾਹੀਦਾ। ਉਹਨਾਂ ਦੱਸਿਆ ਕਿ ਹੁਸ਼ਿਆਰਪੁਰ ਦੇ ਚੌਂਕਾਂ 'ਚ ਬੰਦ ਪਈਆਂ ਟ੍ਰੈਫਿਕ ਲਾਈਟਾਂ ਜਲਦ ਨਿਗਮ ਦੇ ਸਹਿਯੋਗ ਨਾਲ ਠੀਕ ਕੀਤੀਆਂ ਜਾਣਗੀਆਂ, ਜਿਸ ਨਾਲ ਲੋਕਾਂ ਨੂੰ ਵੀ ਵੱਡੀ ਰਾਹਤ ਮਹਿਸੂਸ ਹੋਵੇਗੀ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਅ, ਪਿਛਲੇ ਇੱਕ ਮਹੀਨੇ ਤੋਂ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ ਹੈ। ਚੌਦਾਂ ਫਰਵਰੀ ਤੱਕ ਇਹ ਰੋਡ ਸੇਫਟੀ ਮੰਥ ਮਨਾਇਆ ਜਾਏਗਾ। ਇਸੇ ਦੇ ਤਹਿਤ ਅੱਜ ਤੇਰਾਂ ਫਰਵਰੀ ਨੂੰ ਇੱਕ ਵੱਡਾ ਪ੍ਰੋਗਰਾਮ ਰਾਇਤ ਬਾਹਰਾ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਕੀਤਾ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਅ, ਜਿੱਥੇ ਰਾਇਤ ਬਾਹਰਾ ਵੱਲੋਂ ਪਿਛਲੇ ਇੱਕ ਹਫ਼ਤੇ ਤੋਂ ਰੋਡ ਸੇਫਟੀ ਨੂੰ ਲੈ ਕੇ ਵੱਖ-ਵੱਖ ਇਨੀਸ਼ੀਏਟਿਵਸ ਲਏ ਜਾ ਰਹੇ ਸੀ, ਇਸ ਦੇ ਬਾਰੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਗਿਆ ਹੈ। ਨਾਲ ਹੀ ਇਹਨਾਂ ਵੱਲੋਂ ਇੱਕ ਬਹੁਤ ਅੱਛਾ ਰੋਲ ਪਲੇ ਵੀ ਕਰਕੇ ਦਿਖਾਇਆ ਗਿਆ ਹੈ, ਜਿਸ ਦੇ ਵਿੱਚ ਅਵੇਅਰਨੈਸ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਸਾਰੇ ਲਈ ਟ੍ਰੈਫਿਕ ਰੂਲਸ ਫੋਲੋ ਕਰਨਾ ਬਹੁਤ ਜ਼ਰੂਰੀ ਹੈ ਤੇ ਕਿਸ ਤਰ੍ਹਾਂ ਮੌਕੇ ਤੇ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਉਸ ਦੇ ਬਾਰੇ ਸੈਂਸਿਟਿਵ ਹੋਣਾ ਬਹੁਤ ਜ਼ਰੂਰੀ ਹੈ ਤੇ ਅ, ਜੋ ਵੀ ਵਿਕਟਿਮ ਹੈ ਉਸ ਨੂੰ ਫਸਟ ਏਡ ਦੇਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਇਹ ਅਪੀਲ ਕਰਾਂਗੀ ਕਿ ਤੁਸੀਂ ਸਾਰੇ ਇਸ ਰੋਡ ਸੇਫਟੀ ਮੰਥ ਦੇ ਤਹਿ ਅ, ਦੇ ਅ, ਰਾਹੀਂ ਜੋ ਵੀ ਮੈਸੇਜ ਦਿੱਤਾ ਗਿਆ ਹੈ, ਪਲੀਜ਼ ਉਸ ਨੂੰ ਜ਼ਰੂਰ ਫੋਲੋ ਕਰੋ। ਸਾਡੇ ਸਾਰੇ ਦੀ ਹੀ ਜ਼ਿੰਦਗੀ ਦੇ ਲਈ ਰੋਡ ਸੇਫਟੀ ਰੂਲਸ ਫੋਲੋ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੋ ਜਿਸ ਤਰ੍ਹਾਂ ਅਕਸਰ ਹੀ ਕਿਹਾ ਜਾਂਦਾ ਹੈ, "Better late than never." ਜੇਕਰ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣ, ਅਸੀਂ ਆਪਣੀ ਤੇ ਆਪਣੀ ਜਾਣ ਪਛਾਣ ਵਾਲਿਆਂ ਦੀ ਤੇ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਦੇ ਨਾਲ ਨਾਲ ਅੱਜ ਰੋਡ ਸੇਫਟੀ ਮੁਹਿੰਮ ਦੇ ਤਹਿਤ ਹੀ district red road safety council ਵੱਲੋਂ ਜ਼ਿਲ੍ਹਾ ਪੁਲਿਸ ਨੂੰ ਕੁਝ ਸਮਾਨ ਖਰੀਦ ਕੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਬੈਰੀਕੇਡਸ, ਇਹਨਾਂ ਦੇ ਲਈ jacket, reflective jackets, torch light ਆਦਿ ਸਮਾਨ ਦਿੱਤਾ ਗਿਆ ਹੈ। ਇਹ ਸਾਨੂੰ ਪੂਰੀ ਉਮੀਦ ਹੈ ਕਿ ਇਸ ਸਮਾਨ ਦੇ ਰਾਹੀਂ ਜਿੱਥੇ ਸਾਡੀ ਜ਼ਿਲ੍ਹਾ ਦੀ ਜੋ ਟ੍ਰੈਫਿਕ ਪੁਲਿਸ ਹੈ ਤੇ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੂੰ ਵੀ ਇੱਕ ਬਲ ਮਿਲੇਗਾ ਕਿ ਉਹ ਟ੍ਰੈਫਿਕ ਦੇ ਨਿਯਮਾਂ ਦਾ ਪਾਲਣ ਠੀਕ ਤਰ੍ਹਾਂ ਕਰਾ ਸਕਣ।
ਜੀ, ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ, ਜ਼ਿਲ੍ਹਾ ਪੁਲਿਸ ਹੁਸ਼ਿਆਰਪੁਰ, ਆਰਟੀਏ ਹੁਸ਼ਿਆਰਪੁਰ ਵੱਲੋਂ ਤੇ ਰਿਆਤ ਬਾਹਰਾ ਕਾਲਜ ਵੱਲੋਂ ਮਿਲ ਕੇ ਜਿਹੜਾ ਹੈਗਾ ਇੱਕ ਅਵੇਅਰਨੈਸ ਰੋਡ ਸੇਫਟੀ ਵਾਸਤੇ ਚਲਾਇਆ ਜਾ ਰਿਹਾ ਹੈਗਾ, ਜਿਹਦੇ ਸੰਬੰਧ ਵਿੱਚ ਇੱਕ ਵੀਕ ਡੈਡੀਕੇਟਡਲੀ ਰਿਆਤ ਬਾਹਰਾ ਕਾਲਜ ਦੇ ਸਟੂਡੈਂਟਸ ਵੱਲੋਂ ਮਨਾਇਆ ਜਾ ਰਿਹਾ ਸੀਗਾ, ਜਿਹਦੇ ਅੱਜ ਸਮਾਪਤੀ ਦੇ ਇੱਥੇ ਅਸੀਂ ਆਏ ਹੈਗੇ ਰਿਆਤ ਬਾਹਰਾ ਕਾਲਜ 'ਚ। ਇਸ ਰੋਡ ਸੇਫਟੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਆਪਣਾ ਅਟਮੋਸਟ ਇੰਪੋਰਟੈਂਸ ਦਾ ਵਿਸ਼ਾ ਹੈਗਾ, ਤੇ ਇਸੀ ਨੂੰ ਧਿਆਨ 'ਚ ਰੱਖਦੇ ਹੋਏ ਮਾਨਯੋਗ ਸੀਐਮ ਸਾਹਿਬ ਨੇ ਪੂਰੇ ਦੇਸ਼ 'ਚ ਪਹਿਲੀ ਵਾਰ ਜਿਹੜਾ ਹੈਗਾ ਇੱਕ ਡੈਡੀਕੇਟਿਡ ਫੋਰਸ ਰੋਡ ਸੜਕ ਸੁਰੱਖਿਆ ਫੋਰਸ ਦੇ ਨਾਮ ਤੋਂ ਪੰਜਾਬ ਨੂੰ ਸਮਰਪਿਤ ਕੀਤੀ ਹੈਗੀ, ਜਿਹਦੇ ਵਿੱਚ ਛੇ ਗੱਡੀਆਂ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਵੀ ਮਿਲੀ ਹੈਗੀ, ਜਿਹੜੀ ਰਾਤ ਦਿਨ ਸਟੇਟ ਹਾਈਵੇਜ਼ ਤੇ ਨੈਸ਼ਨਲ ਹਾਈਵੇਜ਼ ਤੇ ਤੀਹ ਤੀਹ ਕਿਲੋਮੀਟਰ ਦੀ ਦੂਰੀ ਤੇ ਲੋਕਾਂ ਦੀ ਸੁਰੱਖਿਆ ਵਾਸਤੇ ਤੇ ਐਕਸੀਡੈਂਟ ਐਕਸੀਡੈਂਟ ਵਿੱਚ ਫਸਟ ਰਿਸਪੌਂਡਰ ਵਾਸਤੇ ਤੈਨਾਤ ਹੈਗੀਆਂ ਤੇ ਜਿਹੜੀ ਕੀਮਤੀ ਜਾਨਾਂ ਬਚਾ ਰਹੀਆਂ ਹੈਗੀਆਂ। ਇਸੇ ਸੰਬੰਧ ਵਿੱਚ ਜਿਹੜਾ ਹੈਗਾ ਰੋਡ ਸੇਫਟੀ ਫੰਡਾਂ ਦੀ ਵਰਤੋਂ ਕਰਦੇ ਹੋਏ ਡੀਸੀ ਹੁਸ਼ਿਆਰਪੁਰ ਸਾਹਿਬ ਨੇ ਆਰਟੀਏ ਹੁਸ਼ਿਆਰਪੁਰ ਦੇ ਰਾਹੀਂ ਹੁਸ਼ਿਆਰਪੁਰ ਪੁਲਿਸ ਨੂੰ, ਖਾਸ ਤੌਰ ਤੇ ਟ੍ਰੈਫਿਕ ਪੁਲਿਸ ਨੂੰ ਸੌ ਤੋਂ ਜ਼ਿਆਦਾ ਬੈਰੀਕੇਡ ਜਿਹੜੇ ਹੈਗੇ ਰੋਡ ਸੇਫਟੀ ਫੰਡ ਤੋਂ ਦਿੱਤੇ ਹੈਗੇ। ਉਸ ਤੋਂ ਇਲਾਵਾ ਟ੍ਰੈਫਿਕ ਇਕਵਿਪਮੈਂਟਸ, ਕੁਝ batons, wheel locks, traffic reflective jackets, ਉਹ ਸਾਰੀਆਂ ਚੀਜ਼ਾਂ ਵੀ ਜਿਹੜੀ ਹੈਗੀ ਅੱਜ ਦੇ ਦਿਨ ਟ੍ਰੈਫਿਕ ਪੁਲਿਸ ਨੂੰ ਦਿੱਤੀ ਜਾ ਰਹੀ ਹੈਗੀਆਂ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਕਿ ਜਿਹੜਾ ਵੀ ਰੋਡ ਸੇਫਟੀ ਵਾਸਤੇ ਇਕਵਿਪਮੈਂਟਸ ਦੀ ਲੋੜ ਹੈਗੀ ਸਾਨੂੰ, ਉਹ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਹੈਲਪ ਨਾਲ ਤੇ ਸਰਕਾਰ ਦੀ ਹੈਲਪ ਨਾਲ ਅਵੇਲੇਬਲ ਹੈਗਾ। ਸਾਡੀ ਕਮਿਟਮੈਂਟ ਹੈਗੀ ਕਿ ਅਸੀਂ ਮਿਨੀਮਾਈਜ਼ ਕਰ ਸਕੀਏ ਰੋਡ ਐਕਸੀਡੈਂਟਸ ਜਿਹੜੇ ਹੈਗੇ ਤੇ ਰੋਡ ਦੇ ਉੱਤੇ ਹੋਣ ਵਾਲੀ ਜਿਹੜੇ ਜਾਨੀ ਮਾਲੀ ਨੁਕਸਾਨ ਹੈਗਾ, ਉਹਨੂੰ ਮਿਨੀਮਮ ਘੱਟ ਕਰ ਸਕੀਏ ਤੇ ਅਸੀਂ ਕੀਮਤੀ ਜਾਨਾਂ ਬਚਾ ਸਕੀਏ। ਐਟ the same time ਜਿਹੜਾ ਹੈਗਾ ਸਾਰਿਆਂ ਦੇ ਰਾਹੀਂ ਅਵੇਅਰਨੈਸ ਬੜੀ ਜ਼ਰੂਰੀ ਹੈਗੀ, ਸੈਲਫ ਅਵੇਅਰਨੈਸ ਬਹੁਤ ਜ਼ਰੂਰੀ ਹੈਗੀ, ਜਿਹਦੇ ਕਰਕੇ ਖੁਦ ਦੀ ਜਾਨ ਵੀ ਤੇ ਦੂਜੇ ਦੀ ਜਾਨ ਵੀ ਜਿਹੜੀ ਹੈਗੀ ਰੋਡ ਤੇ ਚੱਲਦੇ ਹੋਏ ਬਚਾਈ ਜਾ ਸਕਦੀ ਹੈ।
ਸਰ, ਇਹ ਦੇਖਿਆ ਗਿਆ ਵੀ ਜਿੱਥੇ ਵਾਰ-ਵਾਰ ਰੋਡ ਸੇਫਟੀ ਰੂਲਸ ਨੂੰ ਅਪਣਾਉਣ ਦੀ ਗੱਲ ਕੀਤੀ ਜਾਂਦੀ ਹੈ, ਉੱਥੇ ਜੇ ਹੁਸ਼ਿਆਰਪੁਰ ਗੱਲ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਸ਼ਾਇਦ ਇੱਕ ਚੌਂਕ ਹੀ ਅਜਿਹਾ ਹੈ ਜਿਹਦੇ ਵਿੱਚ ਲਾਈਟਸ ਚੱਲਦੀਆਂ ਔਰ ਉਹਨਾਂ ਦੀ ਪਾਲਣਾ ਕੀਤੀ ਥੋੜ੍ਹੀ ਬਹੁਤੀ ਜਾਂਦੀ ਹੈ। ਬਾਕੀ ਚੌਂਕ ਦੇ ਵਿੱਚ ਤਾਂ ਸ਼ਾਇਦ ਲਾਈਟਸ ਦੇ ਹਾਲ ਆ ਵੀ ਉਹ ਖਤਮ ਹੀ ਹੋ ਚੁੱਕੀਆਂ।
ਨਾ, ਇੱਦਾਂ ਨਹੀਂ ਹੈਗਾ। ਜਿੱਥੇ ਲਾਈਟਸ ਆਪਣੇ ਕਾਫੀ ਸਾਰੇ ਚੌਕਸ ਤੇ ਆਲਰੇਡੀ ਐਕਟਿਵ ਹੈਗੀ, ਜਿਵੇਂ ਕਿ ਤੁਸੀਂ ਸਰਵੇ ਆਪਾਂ ਵਾਪਸ ਕਰਵਾ ਲੈਣਾ, ਬਟ ਕਾਫੀ ਸਾਰੇ ਚੌਕਸ ਤੇ ਮੈਂ ਵੀ ਰੂਟੀਨ 'ਚ ਦੇਖਦਾ ਹੈਗਾ ਲਾਈਟਸ ਐਕਟਿਵ ਹੈਗੀਆਂ, ਤੇ ਜਿੱਥੇ ਕੋਈ ਲਾਈਟਸ ਡੈਮੇਜ ਹੈਗੀਆਂ ਜਾਂ ਡਿਫੰਕਟ ਹੈਗੀਆਂ, ਉਹਨਾਂ ਨੂੰ ਰਿਪੇਅਰ ਦਾ ਜਿਹੜਾ ਪ੍ਰੋਸੈਸ ਉਹ ਕਾਰਪੋਰੇਸ਼ਨ ਦੇ ਰਾਹੀਂ ਚੱਲ ਰਿਹਾ ਹੈਗਾ। ਰੀਸੈਂਟਲੀ ਵੀ ਜਿਹੜੀ ਹੈਗੀ ਦਸੂਆ ਤੇ ਮੁਕੇਰੀਆਂ ਦੇ ਉੱਥੇ ਵੀ ਲਾਈਟਾਂ ਇੰਸਟਾਲ ਕੀਤੀ ਗਈਆਂ ਹੈਗੀਆਂ ਲੋਕਲ ਕਾਰਪੋਰੇਸ਼ਨ ਵੱਲੋਂ, ਮਿਊਨਿਸਪਲ ਕਮੇਟੀ ਵੱਲੋਂ। ਤੇ ਟ੍ਰੈਫਿਕ ਸੇਫਟੀ ਵਾਸਤੇ ਅਸੀਂ ਕਮਿਟਡ ਹੈਗੇ। ਜੋ ਵੀ ਚੀਜ਼ਾਂ, ਜੋ ਵੀ ਮੁਸ਼ਕਿਲਾਂ ਪੇਸ਼ ਆਉਂਦੀਆਂ ਹੈਗੀਆਂ, ਉਹਨਾਂ ਨੂੰ ਇਮੀਡੀਏਟਲੀ ਰਿਜ਼ੋਲਵ ਆਊਟ ਕਰਨ ਵਾਸਤੇ ਅਸੀਂ ਕਾਰਗੁਜ਼ਾਰੀ ਕਰਦੇ ਹਾਂ। Thank.